nabha ਵਿਖੇ ਪਹੁੰਚੇ ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ nabha ਦੇ ਵੱਲੋਂ ਆੜ੍ਹਤੀਆਂ ਦੇ ਨਾਲ ਮੁਲਾਕਾਤ ਕੀਤੀ ਗਈ। congress ਪਾਰਟੀ ਦੇ ਵੱਲੋਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਜਤਿੰਦਰ ਸਿੰਘ ਜੱਤੀ ਅਬੇਪੁਰ ਨੂੰ congress ਪਾਰਟੀ ਦਾ ਉਮੀਦਵਾਰ ਐਲਾਨਿਆ ਗਿਆ ਅਤੇ ਕਿਹਾ ਕਿ ਸਾਡੇ ਸਮੇਂ ਦੇ ਵਿੱਚ ਸਰਬਸੰਮਤੀ ਦੇ ਨਾਲ ਚੋਣ ਹੁੰਦੀ ਹੈ, ਪਰ ਹੁਣ ਲਾਗ ਡਾਟ ਅਤੇ ਬਦਲੇ ਦੀ ਭਾਵਨਾ ਦੀ ਰਾਜਨੀਤੀ ਹੋ ਰਹੀ ਹੈ। ਉਹਨਾਂ ਕਿਹਾ ਕਿ ਐਨਆਈਏ ਦੀ ਹੋ ਰਹੀ ਰੇਡ ਰਾਜਨੀਤੀ ਦੇ ਵਿੱਚ ਬਹੁਤ ਵੱਡੀ ਤਬਦੀਲੀ ਆ ਗਈ ਹੈ। ਕਿਤੇ ਨਾ ਕਿਤੇ ਕੇਂਦਰ ਸਰਕਾਰ ਆਪਣੇ ਹੱਥਕੰਡੇ ਵਰਤ ਰਹੀ ਆ ਤਾਂ ਜੋ ਲੋਕਾਂ ਤੇ ਦਬਾਅ ਪਾਇਆ ਜਾਵੇ।
ਤਕਰੀਬਨ 15 ਸਾਲ ਬਾਅਦ ਮੈਨੂੰ ਆ ਕੇ ਪੁਰਾਣੇ ਸਾਥੀ ਕਈ ਸਾਡੇ ਮਿਲੇ, ਜਿਨ੍ਹਾਂ ਨਾਲ ਮੇਰਾ ਬਚਪਨੀ ਜੀਵਨ ਬਤੀਤ ਹੋਇਆ ਔਰ ਜਦ ਇਲੈਕਸ਼ਨਾਂ ਲੜਦੇ ਸੀਗੇ ਕਈ ਸਾਥੀ ਬਾਪੂ ਜੀ ਦੇ ਵੇਲੇ ਤੇ ਹੁਣ ਤੱਕ congress ਪਾਰਟੀ ਦਾ ਝੰਡਾ ਬੁਲੰਦ ਰੱਖਿਆ, ਸੇਵਾ ਨਿਭਾ ਰਹੇ ਹਨ। ਔਰ ਮੈਂ ਸਮਝਦਾ ਇਹ ਜਿਹੜਾ ਇੱਕ ਮੌਕਾ ਹੁੰਦਾ ਹੈ ਜ਼ਿੰਦਗੀ ਦੇ ਸਫ਼ਰ 'ਚ, ਇਹ ਪੁਰਾਣੇ ਸਾਥੀਆਂ ਨੂੰ ਨਾਲ ਜੋੜਨ ਦਾ ਹੁੰਦਾ ਔਰ ਉਹਦੇ ਲਈ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਤੇ ਆਪਣਾ ਸੁਭਾਗਿਆ ਸਮਝਿਆ ਕਿ ਇਹਨਾਂ ਨੇ ਨਿਯੋਤਾ ਚਾਅ ਦਾ ਦਿੱਤਾ ਤੇ ਜ਼ਰੂਰ ਇੱਥੇ ਆ ਕੇ ਹਾਜ਼ਰ ਹੋ ਕੇ ਸਾਰਿਆਂ ਨਾਲ ਰੂਬਰੂ ਦੁਬਾਰਾ ਹੋ ਸਕਾਂ।
ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ aam aadmi party ਦਾ ਉਮੀਦਵਾਰ ਆ ਜੀ, ਇੱਕ ਪਾਸੇ ਜਤਿੰਦਰ ਜੱਤੀ ਅਭੈਪੁਰ ਨੇ, ਜਿਹੜਾ ਪਹਿਲਾਂ ਵੀ ਪ੍ਰਧਾਨ।
ਪਹਿਲਾਂ ਸਾਡੇ ਵੇਲੇ ਮੰਡੀ 'ਚ ਸਹਿਚਾਰ ਤੇ ਆਪਸ ਦਾ ਬੜਾ ਸੀਗਾ, ਪਿਆਰ ਸੀ। ਔਰ ਹੁਣ ਜਿਹੜੀ ਇਹ ਲਾਗ ਡਾਟ ਦੀ ਰਾਜਨੀਤੀ ਹੈ ਜਾਂ ਬਦਲੇ ਦੀ ਭਾਵਨਾ ਦੀ ਰਾਜਨੀਤੀ ਹੈ, ਇਹ ਕਦੇ ਜ਼ਿੰਦਗੀ ਦੇ ਸਫ਼ਰ 'ਚ ਤਰੱਕੀ ਨਹੀਂ ਲਿਆਂਦੀ ਹੁੰਦੀ। ਔਰ ਮੈਂ ਸਮਝਦਾ ਜੇ ਪੰਜਾਬ ਨੂੰ ਵਿਸ਼ੇਸ਼ ਤੌਰ ਤੇ ਜਾਂ ਨਾਭੇ ਹਲਕੇ ਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਣਾ, ਇਸ ਤੋਂ ਮਤਭੇਦ ਤੋਂ ਉੱਚੇ ਉੱਠਣਾ ਪੈਣਾ, ਕਿਉਂਕਿ ਜ਼ਿੰਦਗੀ 'ਚ ਸਾਡੇ ਬਜ਼ੁਰਗਾਂ ਨੇ ਤਾਂ ਸਾਨੂੰ ਇਹੀ ਸਿੱਖਿਆ ਦਿੱਤੀ ਸੀ ਕਿ ਹਰ ਵਰਗ ਨੂੰ ਨਾਲ ਲੈ ਕੇ ਚੱਲੋ, ਚਾਹੇ ਉਹ ਕਿਸੇ ਵਿਅਕਤੀ ਕਿਸੇ ਵੀ ਪਾਰਟੀ ਨਾਲ ਜੁੜਿਆ ਹੈਗਾ। ਕੰਮ ਕਰੋਗੇ ਤਾਂ ਲੋਕ ਤੁਹਾਨੂੰ ਅਸੀਸਾਂ ਦੇਣਗੇ। ਔਰ ਰਾਜਨੀਤੀ ਤਾਂ ਇੰਨੀ ਤਿੜਕਦੀ ਹੈਗੀ ਕਿ ਮੌਕੇ ਤੇ ਪਤਾ ਨਹੀਂ ਲੱਗਦਾ ਕਿ ਕਿਵੇਂ ਬਦਲੀ ਜਾਂਦੀ ਹੁੰਦੀ ਹੈ। ਔਰ ਮੇਰਾ ਖਿਆਲ ਇਸ ਤੋਂ ਵੱਧ ਇਹ ਸਰਕਾਰ ਦੇ ਨੁਮਾਇੰਦੇ ਇਸ ਤੋਂ ਵੱਧ ਜਾਣਦੇ ਹੋਣੇ, ਕਿਉਂਕਿ ਇਹਨਾਂ ਨੂੰ ਐਤਕੀ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬੜਾ ਵੱਡਾ ਭਾਰੀ ਫਤਵਾ ਦਿੱਤਾ ਸੀ। ਔਰ ਜੇ ਇਹੋ ਜਿਹੇ ਕੰਮ ਅੱਛੇ ਕੰਮ ਨਹੀਂ ਕਰਨਗੇ ਤਾਂ ਮੈਂ ਸਮਝਦਾ ਲੋਕ ਇੱਕ ਬੜੀ ਵੱਡੀ ਤਾਕਤ ਹੈ ਜਮਹੂਰੀਅਤ 'ਚ, ਜਿਹੜੀ ਨਾਲ ਦੀ ਨਾਲ ਤਾਜ ਨੂੰ ਵੀ ਬਦਲ ਦਿੰਦੀ ਹੁੰਦੀ ਹੈ।
ਕਿਸਾਨਾਂ ਦੇ ਮੋਰਚਾ ਚੱਲ ਰਿਹਾ, ਉਸ ਬਾਰੇ ਕੀ ਕਹਿਣਾ? ਜਿਹੜੀਆਂ ਮੰਗਾਂ, ਕਿ ਤੁਸੀਂ ਖੇਤੀਬਾੜੀ ਮੰਤਰੀ ਹੋ, ਸਾਬਕਾ ਖੇਤੀਬਾੜੀ ਮੰਤਰੀ ਰਹੇ ਹੋ, ਕਿੰਨੀਆਂ ਕੁ ਜਾਇਜ਼ ਮੰਗਦੇ ਹੋ ਜਿਹੜੇ ਕਾਨੂੰਨਾਂ ਨੂੰ ਲੈ ਕੇ?
ਦੇਖੋ, ਜਿੱਥੇ ਤੱਕ ਸਾਡੀ ਪੰਜਾਬ ਦੀ ਪਛਾਣ ਹੈ ਉਹ ਕਿਸਾਨੀਅਤ ਨਾਲ ਜੁੜੀ ਹੈ ਔਰ ਜਿੰਨਾ ਨੁਕਸਾਨ ਸਾਡੇ ਲੋਕ ਹੋਰ ਮਰਨਗੇ ਉਸ ਦਾ ਨੁਕਸਾਨ ਪੰਜਾਬ ਨੂੰ ਝੱਲਣਾ ਪੈਣਾ ਹੈ। ਔਰ ਮੈਂ ਸਮਝਦਾ ਬੜੀ ਪੰਜਾਬ ਸਰਕਾਰ 'ਚ ਕਿਤੇ ਨਾ ਕਿਤੇ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਤੋਂ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ। ਉਹਦਾ ਵਿਸ਼ੇਸ਼ ਕਾਰਨ ਮੈਂ ਇਸ ਲਈ ਕਰ ਰਿਹਾ, ਇਸ ਲਈ ਨਹੀਂ ਕਿਉਂਕਿ congress ਦਾ ਇੱਕ ਨੁਮਾਇੰਦਾ ਰਿਹਾ ਜਾਂ ਕਾਂਗਰਸੀ ਪਰਿਵਾਰ ਨਾਲ ਸੰਬੰਧਿਤ ਰਿਹਾ। ਵਿਸ਼ੇਸ਼ ਤੌਰ ਤੇ ਜੇ ਜ਼ਿੰਦਗੀ ਦਾ ਨੁਕਸਾਨ ਹੁੰਦਾ ਹੈ ਤਾਂ ਸਾਡੇ ਫਰਜ਼ ਬਣਦਾ ਹੈ ਜਿੱਥੇ ਕੋਈ ਕਤਲ ਕੀਤਾ ਜਾਏ ਜਾਂ ਗੋਲੀ ਚੱਲੀ, ਉਹਦੇ ਜਿਹੜੇ ਜਿਹੜੇ ਲੋਕ ਇਹ ਕਾਰਵਾਈ ਕਰਦੇ ਹਨ, ਉਹਨਾਂ ਤੇ ਕਾਰਵਾਈ ਕਰਨ ਦਾ, FIR ਦਰਜ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ।
ਕਿਉਂ ਨਹੀਂ ਕਰ ਰਹੀ ਸਰਕਾਰ? ਕਿਉਂ ਪੈਂਡਿੰਗ ਕਿਉਂ ਰੱਖ ਰਹੀ ਹੈ?
ਮੈਂ ਸਰਕਾਰ ਦਾ ਨੁਮਾਇੰਦਾ ਹੈ ਨਹੀਂ, ਇਹ ਸਰਕਾਰ ਤੋਂ ਤੁਸੀਂ ਪੁੱਛ ਸਕਦੇ ਹੋ, ਪਰ ਮੈਂ ਸਮਝਦਾ ਕਿਤੇ ਨਾ ਕਿਤੇ ਸਰਕਾਰ ਤੋਂ ਲੋਕ ਅਸੰਤੁਸ਼ਟ ਹੋਣਗੇ। ਉਹਦਾ ਵਿਸ਼ੇਸ਼ ਕਾਰਨ ਹੈ ਜਿਹੜੇ ਗੈਸ ਤੇ ਬੰਬ ਛੱਡੇ ਗਏ, ਲੋਕ ਉੱਥੇ ਕਾਫੀ ਤਾਦਾਦ 'ਚ ਜ਼ਖਮੀ ਹੋਏ ਹਨਗੇ, ਅੱਖਾਂ ਨੁਕਸਾਨ ਹੋਇਆ, 6 ਜ਼ਿੰਦਗੀਆਂ ਦੀ ਮੌਤ ਹੋ ਗਈ ਔਰ ਕਿਤੇ ਨਾ ਕਿਤੇ ਸਰਕਾਰ ਇਸ 'ਚ ਫੇਲ ਹੋਈ ਹੈ। ਸਰਕਾਰ ਨੂੰ ਜ਼ਰੂਰ ਇਸ 'ਤੇ ਕਾਰਵਾਈ ਕਰਨੀ ਚਾਹੀਦੀ ਹੈ। ਜਿਨ੍ਹਾਂ ਦੇ ਲਈ ਕਾਨੂੰਨ ਕਾਇਦਾ ਮੇਰੇ ਲਈ ਵੀ ਉਹੀ ਹੈ, ਬਾਕੀਆਂ ਲਈ ਵੀ ਉਹੀ ਹੈ।
ਅੱਜ ਵੀ ਸਮਾਣੇ ਦੇ ਕਿਸਾਨ ਦੀ ਖਨੌਰੀ ਬਾਰਡਰ ਤੇ ਡੈਥ ਹੋਈ ਹੈ, ਕਿਵੇਂ ਵਾਚ ਕਰਦੇ ਹੋ?
ਮੰਦਭਾਗੀ ਗੱਲ ਹੈ ਸਾਡੇ ਪੰਜਾਬ ਲਈ। ਦੇਖੋ, ਜੇ ਕਿਸਾਨੀਅਤ ਉਜੜਦੀ ਹੈ, ਸਾਡਾ ਪੰਜਾਬ ਦਾ ਭਵਿੱਖ ਉਜੜਦਾ ਹੈ। ਤੋ ਅੱਜ ਜਿਹੜਾ ਮੋਰਚਾ ਲਗਾਇਆ ਜਾ ਰਿਹਾ, ਕਿਸਾਨੀਅਤ ਨੂੰ ਹੁੰਗਾਰਾ ਭਰਨ ਲਈ ਲਾਇਆ ਜਾ ਰਿਹਾ, ਪੰਜਾਬ ਨੂੰ, ਵਜੂਦ ਨੂੰ, ਪੰਜਾਬ ਦੀ ਪਛਾਣ ਨੂੰ, ਉਸ ਨੂੰ ਬਚਾਉਣ ਲਈ ਉਪਰਾਲਾ ਕੀਤਾ। ਜੇ ਅਸੀਂ ਇਹਦਾ ਸਾਥ ਨਹੀਂ ਦੇਵਾਂਗੇ ਤਾਂ ਸਾਡੀ ਪੰਜਾਬ 'ਚ ਵੀ ਕਿ ਸਾਡਾ ਸਾਰਿਆਂ ਦਾ ਚਾਹੇ ਆੜ੍ਹਤ ਹੈ, ਚਾਹੇ ਸਾਡੀ ਸ਼ੈਲਰ ਐਸੋਸੀਏਸ਼ਨ ਹੈ, ਚਾਹੇ ਵਪਾਰ ਹੈ, ਕਿਤੇ ਨਾ ਕਿਤੇ ਸਾਡੀ ਸਾਂਝ ਕਿਸਾਨੀਅਤ ਨਾਲ ਜੁੜੀ ਹੁੰਦੀ ਹੈ। ਜੇ ਕਿਸਾਨ ਦੇ ਕੋਲ ਚਾਰ ਪੈਸੇ ਜੇਬ 'ਚ ਆਉਣਗੇ ਤਾਂ ਹੀ ਉਹ ਖਰਚਾ ਕਰੂਗਾ।
NIA ਦੀ ਰੇਡ ਪੰਜਾਬ ਤੇ ਹਰਿਆਣਾ ਦੇ ਸਰਹੱਦੀ ਜਿਹੜੇ ਪਿੰਡ ਨੇ ਉੱਥੇ, ਕਿਸ ਤਰ੍ਹਾਂ ਵਾਚ ਕਰਦੇ ਹੋ ਤੁਸੀਂ?
ਇੰਨੀ ਹੈ, ਚਲੋ ਇੰਸਟੀਟਿਊਸ਼ਨਲਾਈਜ਼ ਜਿਹੜੀ ਈਡੀਆਂ ਹੁਣ ਰਾਜਨੀਤੀ 'ਚ ਮੈਂ ਤੁਹਾਨੂੰ ਕਿਹਾ ਬੜੀ ਤੇਜ਼ੀ ਨਾਲ ਤਬਦੀਲੀ ਆਈ ਹੈ ਔਰ ਕਿਤੇ ਨਾ ਕਿਤੇ ਸਰਕਾਰਾਂ ਤੋਂ ਕੇਂਦਰ ਸਰਕਾਰ ਵੀ ਵਰਤ ਰਹੀ ਹੈ ਆਪਣੇ ਹਰ ਹਰ ਤਰ੍ਹਾਂ ਦੇ ਹਥਕੰਡੇ ਕਿ ਲੋਕਾਂ ਤੇ ਦਬਾਅ ਪਾਇਆ ਜਾਏ ਔਰ ਇਹਦਾ ਸਮਾਜ 'ਚ ਇਸ ਦਾ ਨਤੀਜਾ ਗਾਹਾਂ ਨੂੰ ਨੁਕਸਾਨ ਹੀ ਹੋਣਾ ਹੈ, ਕਿਉਂਕਿ ਉਹੀ ਦੇਸ਼ ਤਰੱਕੀ ਕਰਦਾ ਹੈ ਜਿਹੜੇ ਦੇਸ਼ ਦੀ ਭਾਵਨਾ ਜਾਂ ਸੈਕੂਲਰ ਕ੍ਰੈਡੈਂਸ਼ੀਅਲਸ ਜਾਂ ਸਦਭਾਵਨਾ ਹੋਏ, ਤਾਂ ਉਹੀ ਦੇਸ਼ ਜਾ ਕੇ, ਕਿਉਂਕਿ ਤੁਹਾਡੇ ਮੇਰੇ ਜਿਹੇ ਜੇ ਖੂਹ 'ਚ ਜਾ ਕੇ ਪੈਸੇ ਤਾਂ ਨਹੀਂ ਲਾਣਗੇ। ਸੋ ਜਿਹੜੇ ਦੇਸ਼ ਦੀ ਬੁਨਿਆਦੀ ਢਾਂਚਾ ਮਜ਼ਬੂਤ ਹੋਊਗਾ ਬਕਾਇਦਾ, ਉੱਥੇ ਜਾ ਕੇ ਤਰੱਕੀ ਆਉਂਦੀ।
ਨਫੇ ਸਿੰਘ ਰਾਠੀ ਜਿਹੜਾ ਕਤਲ ਮਾਮਲੇ ਦੇ ਵਿੱਚ CBI ਜਿਹੜੀ ਉਹਦੀ ਜਾਂਚ ਕਰ ਰਹੀ ਹੈ, ਕਿਵੇਂ ਵਾਚ ਕਰਦੇ ਹੋ ਕਾਨੂੰਨ ਵਿਵਸਥਾ?
ਦੇਖੋ, ਕੋਈ ਵੀ ਵਿਅਕਤੀ ਮਰਦਾ ਹੈ, ਦੁੱਖ ਹੁੰਦਾ ਹੀ ਹੈ, ਕਿਉਂਕਿ ਕਿਤੇ ਨਾ ਕਿਤੇ ਉਹਦੇ ਹਾਲਾਤ ਕਾਨੂੰਨ ਵਿਵਸਥਾ ਤੇ ਵਿਗੜਦੇ ਹਨਗੇ। ਤੇ ਜੇ ਅਸੀਂ ਵਿਸ਼ੇਸ਼ ਤੌਰ ਤੇ ਅਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ, ਪੰਜਾਬ 'ਚ ਕਿਤੇ ਨਾ ਕਿਤੇ ਅਮਨ ਸ਼ਾਂਤੀ ਬੜੀ ਮੁਸ਼ਕਿਲ ਨਾਲ ਕੁਰਬਾਨੀਆਂ ਤਹਿਤ ਬਹਾਲ ਹੋਇਆ ਸੀ। ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਵਿਗੜਨਾ ਚਾਹੀਦਾ, ਕਿਉਂਕਿ ਸਾਡੇ ਬੱਚਿਆਂ ਦਾ, ਸਾਡੇ ਭਵਿੱਖ ਦਾ, ਸਾਡੀ ਜ਼ਿੰਦਗੀ ਦੇ ਸਫ਼ਰ ਦਾ ਔਰ ਜ਼ਿੰਦਗੀ ਦੇ ਸੰਘਰਸ਼ ਦਾ ਸਾਡਾ ਇੱਕ ਹੀ ਪੈਗਾਮ ਹੁੰਦਾ ਕਿ ਸਾਡੇ ਬੱਚੇ ਸੁਰੱਖਿਅਤ ਰਹਿ ਸਕਣ ਔਰ ਕਿਤੇ ਨਾ ਕਿਤੇ ਉਸ ਨੂੰ ਠੇਸ ਦੇ ਜ਼ਰੀਏ ਪਹੁੰਚ ਰਹੀ ਹੈ ਔਰ ਉਹਨੂੰ ਬਚਾਉਣ ਦੀ ਲੋੜ ਹੈ, ਸਾਰੇ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ।
ਅਸੀਂ ਮੰਡੀ ਦੀ ਜਿਹੜੀ ਸਾਡੀ ਭਾਈਚਾਰੇ ਦੀ ਇੱਕ ਚੋਣ ਆ, ਉਹ ਅਸੀਂ ਚੌਥੀ ਵਾਰ ਜਿਹੜੀ ਲੜਨ ਜਾ ਰਹੇ ਹਾਂ, ਭਾਈਚਾਰੇ ਦੇ ਸਿਰ ਤੇ ਲੜਨ ਜਾ ਰਹੇ ਹਾਂ। ਔਰ ਇਸ ਚੋਣ ਜਿਹੜੀ ਅੱਜ ਦਾ ਅਸੀਂ ਰੱਖਿਆ ਇਹ ਲੰਚ ਮੰਡੀ ਦੇ ਲਈ, ਸਾਡੇ ਭਾਈਚਾਰੇ ਦੇ ਲਈ, ਉਹਨਾਂ ਦਾ ਇੱਕ ਮਾਨ ਸਨਮਾਨ ਕਰਨ ਦੇ ਲਈ ਅਸੀਂ ਇਹ ਲੰਚ ਰੱਖਿਆ ਗਿਆ ਔਰ ਮੰਡੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਇਹ ਸ਼ੋਅ ਕਰਨ ਦੇ ਲਈ, ਲੋਕਾਂ ਨੂੰ ਦੱਸਣ ਦੇ ਲਈ ਵੀ ਅਸੀਂ ਕੈਂਡੀਡੇਟ ਹੈਗੇ ਆ, ਉਹਦੇ ਲਈ ਅਸੀਂ ਇਹ ਜਿਹੜਾ ਹੈਗਾ ਸਾਡੇ ਕੋਲ ਸਾਡੇ ਮਾਨਯੋਗ ਸਾਬਕਾ ਮੰਤਰੀ ਸਾਹਿਬ ਕਾਕਾ ਰਣਦੀਪ ਸਿੰਘ ਜੀ, ਉਹ ਸਾਨੂੰ ਆਸ਼ੀਰਵਾਦ ਦੇਣ ਦੇ ਲਈ ਇੱਥੇ ਵਿਸ਼ੇਸ਼ ਤੌਰ ਤੇ ਪੁੱਜੇ ਨੇ ਔਰ ਬਾਕੀ ਪਰਮਾਤਮਾ ਦੇ ਹੱਥ ਹੈ।
ਪਾਸੇ aam aadmi party ਦਾ ਕੈਂਡੀਡੇਟ ਇੱਕ ਪਾਸੇ ਜੱਤੀ ਜੀ ਤੁਸੀਂ ਹੋ, ਤੁਸੀਂ ਪਹਿਲਾਂ ਵੀ ਸੇਵਾਵਾਂ ਨਿਭਾ ਚੁੱਕੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਸਾਡਾ ਸਰਕਾਰਾਂ ਨਾਲ ਕੋਈ ਵੈਸੇ ਲਾਗਾ ਤੇਗਾ ਹੈ ਨਹੀਂ। ਸਾਡਾ ਤਾਂ ਇੱਕ ਪ੍ਰਾਈਵੇਟ ਅਦਾਰਾ ਜਿਹਦੇ ਵਿੱਚ ਸਰਕਾਰਾਂ ਦਾ ਕੋਈ ਦਖਲਅੰਦਾਜ਼ੀ ਨਹੀਂ ਹੈ। ਸਾਡੇ ਭਾਈਚਾਰੇ ਦੀ ਚੋਣ ਆ ਔਰ ਇਸ ਭਾਈਚਾਰੇ ਨੇ ਹੀ ਚੋਣ ਕਰਵਾਉਣੀ ਆ, ਭਾਈਚਾਰਾ ਹੀ ਸਾਨੂੰ ਚੋਣ ਲੜਾ ਰਿਹਾ। ਇਹਦੇ ਨਾਲ ਸਾਡੀ ਸਰਕਾਰ ਨਾਲ ਕੋਈ ਲੈਣਾ ਦੇਣਾ ਹੈ ਨਹੀਂ।
ਤਿਆਰੀ ਮੁਕੰਮਲ ਹੈ ਜੀ ਤੁਹਾਡੀ ਹੁਣ?
ਬਿਲਕੁਲ ਜੀ, ਸਾਡੇ ਵੱਲੋਂ ਪੂਰੀ ਤਿਆਰੀ ਮੁਕੰਮਲ ਹੈ। ਬਾਕੀ ਮੇਰਾ ਭਾਈਚਾਰਾ ਸਾਰਾ ਮੇਰੇ ਨਾਲ ਖੜਾ। ਜਦੋਂ ਜਿੰਨੀ ਦੇਰ ਭਾਈਚਾਰੇ ਦਾ ਆਸ਼ੀਰਵਾਦ ਮੇਰੇ ਨਾਲ ਹੈ, ਪ੍ਰਮਾਤਮਾ ਦਾ ਆਸ਼ੀਰਵਾਦ ਨਾਲ ਆ, ਤਾਂ ਡਟੇ ਖੜੇ ਆ।
ਇਲੈਕਸ਼ਨ ਦੀ ਕੋਈ ਡੇਟ ਮੁਕੱਰਰ ਹੋਈ ਹੈ?
ਨਹੀਂ, ਡੇਟ ਜੋ ਸਾਡੇ ਰੂਲਿੰਗ ਪ੍ਰਧਾਨ ਹੁੰਦੇ ਨੇ ਉਹ ਇਜਲਾਸ ਰੱਖਦੇ ਨੇ। ਇਜਲਾਸ ਰੱਖਣ ਤੋਂ ਬਾਅਦ ਇਲੈਕਸ਼ਨ ਨਾਲ ਦੀ ਨਾਲ ਹੋ ਜਾਂਦੀ ਹੈ।
ਠੀਕ ਲੱਗਦਾ ਜੀ, ਬਾਕੀ ਦੇਖੋ ਕੁੱਲ ਮਿਲਾ ਕੇ ਮੰਡੀ ਦਾ ਰੁਖ ਠੀਕ ਲੱਗਦਾ ਹੈ।
ਚੌਥੀ ਵਾਰ ਪ੍ਰਧਾਨ ਲੜ ਰਹੇ ਆ, ਪਹਿਲਾਂ ਜਿਹੜੇ ਕੰਮ ਕੀਤੇ ਉਹਨਾਂ ਨੂੰ ਲੈ ਕੇ ਵੀ ਜਿਹੜੀ
ਬਾਕੀ ਤਾਂ ਭਾਈਚਾਰੇ ਉਹਨਾਂ ਨੂੰ ਲੈ ਕੇ ਜੀ, ਕੰਮਾਂ ਨੂੰ ਲੈ ਕੇ ਦੇਖੋ ਮੰਡੀ ਦੇ ਵਿੱਚ ਆਪਦੇ ਪੁਰਾਣੇ ਕੰਮਾਂ ਨੂੰ ਲੈ ਕੇ ਹੀ ਮੰਡੀ ਦੇ ਭਾਈਚਾਰੇ ਵਿੱਚ ਜਾ ਰਹੇ ਹਾਂ। ਬਾਕੀ ਭਾਈਚਾਰੇ ਦੀ ਜਿਵੇਂ ਮਰਜ਼ੀ ਹੈ, ਦੇਖੋ ਤਾਂ ਫਿਰ ਆਪਣੇ।
ਪਹਿਲਾਂ ਵੀ ਸੇਵਾਵਾਂ ਜੱਤੀ ਜੀ ਨਿਭਾਈਆਂ?
ਹਾਂਜੀ, ਪਹਿਲਾਂ ਮੈਨੂੰ ਲੱਗਦਾ 3 ਵਾਰ ਪਹਿਲਾਂ ਬਣ ਚੁੱਕੇ ਜੀ ਪ੍ਰਧਾਨ। ਉਸ ਤੋਂ ਬਾਅਦ ਹੁਣ
ਇਹਨਾਂ ਦੇ ਕਾਰਜਕਾਲ ਦੌਰਾਨ ਕਿਹੜੇ ਕਿਹੜੇ ਕੰਮ ਹੋਏ ਜਿਹੜੇ ਪਹਿਲ ਦੇ?
ਕੰਮ ਤਾਂ ਦੇਖੋ ਪਹਿਲ ਦੇ ਆਧਾਰ ਤੇ ਤਾਂ ਪ੍ਰਧਾਨ ਦਾ ਜਿਹੜਾ ਹੁੰਦਾ ਜੀ, ਬੋਲੀ ਟਾਈਮ ਸਿਰ ਕਰਵਾਉਣੀ, ਮਾਲ ਟਾਈਮ ਸਿਰ ਲਿਫਟਿੰਗ ਕਰਵਾਉਣਾ, ਬਾਰਦਾਨਾ ਆੜਤੀਆਂ ਨੂੰ ਲਿਆ ਕੇ ਦੇਣਾ, ਚਾਹੇ ਕਿਤੋਂ ਵੀ ਇੰਤਜ਼ਾਮ ਕਰਨਾ ਪਵੇ, ਏਜੰਸੀਆਂ ਤੋਂ ਇੱਕ ਵੇਲੇ ਨਹੀਂ ਵੀ ਹੁੰਦਾ, ਦੂਰ ਨੇੜੇ ਆਪ ਵੀ ਇੰਤਜ਼ਾਮ ਕਰਨੇ ਪੈਂਦੇ ਨੇ। ਇਹੀ ਪ੍ਰਧਾਨ ਦੀ ਜ਼ਿੰਮੇਵਾਰੀਆਂ ਹੁੰਦੀਆਂ ਨੇ। ਅਗਰ ਉਹ ਜ਼ਿੰਮੇਵਾਰੀਆਂ ਵੈਸੇ ਜੱਤੀ ਨੇ ਤਨਦੇਹੀ ਨਾਲ ਨਿਭਾਈਆਂ ਨੇ ਜੀ, ਉਹਦੇ ਕਰਕੇ ਹੀ ਮੰਡੀ ਦਾ ਐਤਕੀ ਲੱਗਦਾ ਵੀ ਰੁੱਖ ਠੀਕ ਹੈ।
ਕੀ ਮੁਸ਼ਕਲਾਂ ਕੀ ਨੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਲੱਗਦਾ ਆੜ੍ਹਤੀਆਂ ਦੀਆਂ ਜਿਹੜੀਆਂ ਹੱਲ ਹੋ ਸਕਦੀਆਂ?
ਮੁਸ਼ਕਲਾਂ ਤਾਂ ਆੜ੍ਹਤੀਆਂ ਦੇ ਵੱਧਦੀਆਂ ਜਾਂਦੀਆਂ ਨੇ ਜੀ। ਦੇਖੋ ਸੈਂਟਰ ਸਰਕਾਰ ਵੱਲੋਂ ਵੀ ਆਪਾਂ ਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਵੀ ਪਤਾ ਹੀ ਹੈ। ਮੁਸ਼ਕਲਾਂ ਤਾਂ ਬਾਰਦਾਨੇ ਦੀਆਂ ਦਿੱਕਤਾਂ ਆਉਂਦੀਆਂ ਨੇ ਜੀ, ਮਾਲ ਘੱਟ ਖਰੀਦਣਾ MSP ਤੇ, ਉਹ ਵੀ ਦਿੱਕਤਾਂ ਆਉਂਦੀਆਂ ਨੇ। ਜਿਵੇਂ ਪਿਛਲੀ ਵਾਰੀ ਹੁਣ ਬੋਲੀ ਐਡਵਾਂਸ ਹੀ ਬੰਦ ਹੋ ਗਈ ਸੀ, ਉਹ ਇਹਨਾਂ ਜਿਹੀਆਂ ਮੁਸ਼ਕਲਾਂ ਤਾਂ ਵੱਧਦੀਆਂ ਹੀ ਨੇ। ਇਹ ਭਾਈਚਾਰੇ ਦੇ ਇਤਫਾਕ ਨਾਲ ਹੀ ਇਹ ਚੀਜ਼ਾਂ ਪੂਰ ਚੜ੍ਹਦੀਆਂ ਨੇ, ਇਹਦੇ 'ਚ ਇਤਫਾਕ ਹੋਣਾ ਵੀ ਜ਼ਰੂਰੀ ਹੈ।